ਹਾਂਜੀ ਦੋਸਤੋ, ਅੱਜ ਫਿਰ ਹਾਜ਼ਰ ਹੈ Sajanpunjabi Tv ਤੇ ਹੋਰ ਗੱਲਾਂ ਕਰਦੇ ਹਾਂ ਕੈਨੇਡਾ ਦੀਆਂ। ਦੋ ਕੁ ਮਹੀਨੇ ਹੋ ਗਏ ਆ ਮੈਨੂੰ ਆਇਆ ਨੂੰ ਇੱਥੇ। ਦੋ ਕੁ ਮਹੀਨਿਆਂ 'ਚ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਾਣਕਾਰੀ ਮਿਲੀ ਆ ਜੋ ਤੁਹਾਡੇ ਨਾਲ ਮੈਂ ਸਮੇਂ-ਸਮੇਂ 'ਤੇ ਸਾਂਝੀ ਕਰ ਲੈਂਦਾ। ਸੋ ਆਹ ਹੁਣ ਮੈਂ ਬੱਸ ਤੋਂ ਉਤਰ ਕੇ ਆਇਆ, ਇੱਕ ਮੇਰਾ ਮਿੱਤਰ ਆ ਰਾਜ ਅੰਮ੍ਰਿਤਸਰ ਤੋਂ, ਉਹ ਲੋਕਲ ਬੱਸਾਂ ਚੱਲਦੀਆਂ ਜਿਹੜੀਆਂ ਉਹ ਇੱਧਰੋਂ ਚੱਲਦੀਆਂ ਮੇਰੇ ਏਰੀਏ 'ਚੋਂ, ਜਿਹੜੇ ਜਿਹੜੇ ਇੱਧਰੋਂ ਚੱਲਦੀਆਂ ਉਹ ਵੈਸੇ ਇੱਕ ਦਿਨ ਰੂਟ ਦੂਜਾ ਹੁੰਦਾ ਉਹਦੇ ਕੋਲੇ, ਅੱਜ ਇੱਕ ਦਿਨ ਦੂਜਾ। ਹੁਣ ਮੈਂ ਦੋ ਕੁ ਗੇੜੇ 'ਚ ਉਹਦੇ ਉਹਦੇ ਕੋਲੇ ਬਹਿ ਆਉਣਾ ਅਤੇ ਨਾਲ ਉਹਦੇ ਨਾਲ ਮੈਂ ਗੱਲਾਂ ਬਾਤਾਂ ਵੀ ਕਰ ਲੈਂਦਾ, ਕਿਉਂਕਿ ਜਾਣਕਾਰੀ ਹਾਸਲ ਕਰਨ ਲਈ ਆਪਾਂ ਨੂੰ ਬਹੁਤ ਕੁਛ ਕਰਨਾ ਪੈਂਦਾ। ਅਤੇ ਅਤੇ ਆਪਣਾ ਤਾਂ ਵੈਸੇ ਪੰਜਾਬੀ ਜਿਹੜਾ ਹੁੰਦਾ ਉਹ ਮੋਹ ਮੁਹੱਬਤ ਦੀਆਂ ਤੰਦਾਂ ਨਾਲ ਜਕੜ ਲੈਂਦਾ ਅੱਗੇ ਵਾਲੇ ਨੂੰ, ਹੈ ਨਾ। ਸੋ ਬਹੁਤ ਗੱਲਾਂ ਦੇਖਣ ਨੂੰ ਮਿਲੀਆਂ ਵੀ ਇੱਕ ਤਾਂ ਜਦੋਂ ਸਟੋਪ ਆਉਂਦਾ ਅਤੇ ਆਹ ਹੁਣ ਇੱਕ ਆਪਣੇ ਲੇਡੀਜ਼ ਆਈ ਸੀ ਗੋਰੀ, ਅਤੇ ਉਹਦੇ ਕੋਲ ਤਿੰਨ ਬੱਚੇ ਸੀ। ਇੱਕ ਤਾਂ ਉਹਦੇ ਅੱਗੇ ਰੱਖਿਆ ਸੀਗਾ, ਯਾਨੀ ਕਿ ਉਹ ਜਿਹੜੀ ਆਪਾਂ ਭੰਗੂੜਾ ਜਿਹਾ ਕੀ ਕਹਿ ਦਿੰਦੇ ਆ, ਰੇਹੜੀ ਗੱਡੀ ਜੀ, ਉਹਦੇ 'ਚ ਪਾਇਆ ਸੀ। ਦੋ ਬੱਚੇ ਉਹਦੇ ਵੈਸੇ ਸੀ, ਤਿੰਨ ਬੱਚੇ ਸੀ। ਅਤੇ ਉਹ ਮੈਂ ਦੇਖਿਆ ਜਦੋਂ ਬੱਸ ਖੜ੍ਹਦੀ ਆ ਉਹ ਖੜ੍ਹੇ ਆ। ਆਪਾਂ ਇੱਕ ਦੂਜੇ ਨੂੰ ਭੱਜੋ ਨੱਠੀ ਬੜੀ ਕਰਦੇ ਹਾਂ, ਭਾਵੇਂ ਇਕੱਲੇ ਖੜ੍ਹੇ ਹੋਈਏ ਫਿਰ ਵੀ ਭੱਜ ਕੇ ਚੜ੍ਹਦੇ ਹਾਂ। ਉਹਨਾਂ ਨੂੰ ਟਾਈਮ ਦਿੱਤਾ ਹੁੰਦਾ ਅਤੇ ਉਹਨੇ ਫਿਰ ਉਹ ਬੱਸ ਰੋਕੀ ਅਤੇ ਥੱਲੇ ਇੱਕ ਜਿਹੜੀ ਜਿਹੜੇ 'ਤੇ ਆਪਾਂ ਪੈਰ ਰੱਖਦੇ ਹਾਂ ਬਾਰੀ 'ਚ, ਅਤੇ ਉਹਦੇ ਅੱਗੇ ਇੱਕ ਹੋਰ ਬਣਿਆ ਸਿਸਟਮ ਜਿਹੜਾ ਥੱਲੇ ਡਿੱਗ ਪੈਂਦਾ ਉਹ ਲਿਫਟ ਜੀ, ਅਤੇ ਉਹ ਫਿਰ ਉਹਦੇ ਰਾਹੀਂ ਜਿਹੜੀ ਬੱਚਾ ਜਿਹੜੇ ਉਹਦੇ 'ਚ ਗੱਡੀ 'ਚ ਪਾਇਆ ਜਿਨ੍ਹਾਂ ਨੇ ਭੰਗੂੜੇ 'ਚ ਪਾਇਆ, ਅਤੇ ਉਹ ਉਹਦੇ ਰਾਹੀਂ ਅੱਗੇ ਚੜ੍ਹਾ ਲੈਂਦੇ ਆ ਅਤੇ ਦੂਜੇ ਬੱਚੇ ਨਾਲ ਚੜ੍ਹ ਜਾਂਦੇ ਆ। ਅਤੇ ਬਹੁਤ ਵਧੀਆ ਲੱਗਿਆ, ਬੜੀ ਰਿਸਪੈਕਟ ਆ। ਇੱਕ ਵੱਡੀ ਗੱਲ ਆ ਵੀ ਇੱਥੇ ਸਭ ਨੂੰ ਜਿਹੜਾ ਬੁਲਾਉਣਾ ਪੈਂਦਾ ਵੀ ਹਰੇਕ ਨੇ ਹੈਲੋ ਹੈ ਹੈਲੋ। ਇਹ ਗੋਰੇ ਆ ਨਾ ਜਿਹੜੇ ਇਹ ਮਤਲਬ ਹੈ ਹੈਲੋ, ਇਹਨਾਂ ਦੀਆਂ ਭਾਵੇਂ ਨੌਜਵਾਨ ਲੜਕੀਆਂ ਹੋਣ ਜਾਂ ਬਜ਼ੁਰਗ ਹੋਣ, ਇਹ ਜਦੋਂ ਅਸੀਂ ਅੱਗੇ ਆਉਣੇ ਆ ਨਾ ਉਹਨਾਂ ਦੇ ਤੇ ਉਹ ਆਪਣੇ ਨੂੰ ਹਾਏ ਹੈਲੋ ਕਰਦੇ ਹੀ ਆ, ਯਾਨੀ ਕਿ ਬੁਲਾਉਂਦੇ ਆ ਪਿਆਰ ਨਾਲ, ਮੁਸਕਰਾਉਣਾ, ਚਿਹਰਾ ਮੁਸਕਰਾਉਂਦਾ ਮਿਲਦਾ ਉਹਨਾਂ ਦਾ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਅਸੀਂ ਕਿਹੜਾ ਇਹਨਾਂ ਨੂੰ ਜਾਣਦੇ ਹਾਂ, ਅਸੀਂ ਕੋਲ ਦੀ ਲੰਘਦੇ ਵੈਸੇ ਹੀ ਲੰਘ ਜਾਂਦੇ ਹਾਂ। ਫਿਰ ਇਹ ਇਹਨਾਂ ਨੂੰ ਨਾ ਉਹ ਚੰਗਾ ਨਹੀਂ ਸਮਝਦੇ ਇਸ ਗੱਲ ਨੂੰ ਵੀ ਜਿਹੜਾ ਸਾਡੇ ਕੋਲ ਦੀ ਕੋਈ ਲੰਘ ਗਿਆ, ਇਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਜੀ। ਮੈਂ ਦੇਖ ਲਿਆ ਵੀ ਦੋ ਸਾਲਾਂ 'ਚ, ਦੋ ਮਹੀਨਿਆਂ 'ਚ, ਸੌਰੀ ਦੋ ਮਹੀਨਿਆਂ 'ਚ ਮੈਂ ਬਹੁਤ ਕੁਛ ਦੇਖ ਲਿਆ। ਅਤੇ ਕੋਈ ਸੈਰ ਕਰਦਾ ਹੋਵੇ, ਕੋਈ ਆਸੇ ਪਾਸੇ ਹੋਵੇ, ਕਿਤੇ ਵੀ ਆ, ਅਸੀਂ ਜਿੱਥੇ ਰਹਿੰਦੇ ਹਾਂ ਉੱਥੇ ਸਾਡਾ ਗੈ ਲੰਬਾ ਉਹ ਬਣਿਆ ਗੈਲਰੀ ਜਿਹੀ ਬਣੀ ਆ, ਉਹਦੇ 'ਚ ਲੰਘਦੇ ਆ ਜਦੋਂ ਉੱਥੋਂ, ਅਤੇ ਉਹ ਕੋਲ ਦੀ ਸਾਡੇ ਲੰਘਦੇ ਆ ਨਾ, ਉਹ ਭਾਵੇਂ ਬਜ਼ੁਰਗ ਹੋਵੇ, ਭਾਵੇਂ ਜੈਂਟਸ ਹੋਵੇ, ਭਾਵੇਂ ਲੇਡੀਜ਼ ਹੋਵੇ, ਭਾਵੇਂ ਉਹਨਾਂ ਦੀ ਯੰਗ ਲੜਕਾ ਜਾਂ ਲੜਕੀ ਹੋਵੇ, ਉਹਨਾਂ ਨੇ ਹਾਏ ਹੈਲੋ ਮੰਨ ਲਓ ਕਹਿ ਕੇ ਲੰਘਣਾ, ਯਾਨੀ ਕਿ ਸਤਿਕਾਰ ਆ, ਹੈ ਨਾ।
ਉਹ ਉਹ ਜ਼ਰੂਰੀ ਹੈ ਇੱਥੇ। ਅਤੇ ਆਪਾਂ ਕਹਿ ਦਿੰਦੇ ਹਾਂ ਯਾਰ ਆਪਾਂ ਤਾਂ ਕਿਸੇ ਨੂੰ ਜਾਣਦੇ ਨਹੀਂ, ਆਪਾਂ ਕਿਉਂ ਬੁਲਾਈਏ ਕਿਸੇ ਨੂੰ, ਅਸੀਂ ਯਾਰ ਆਪਣੀ ਹੈਂਕੜ 'ਚ ਹੀ ਤੁਰੇ ਫਿਰਦੇ ਹਾਂ। ਮੈਂ ਕੋਈ ਸਿਫਤਾਂ ਨਹੀਂ ਕਰਦਾ ਗੋਰਿਆਂ ਦੀਆਂ, ਗੋਰਿਆਂ 'ਚ ਜੇ ਗੁਣ ਆ ਤਾਂ ਕੋਈ ਔਗਣ ਵੀ ਹੋਣਗੇ, ਉਹ ਹਰੇਕ ਬੰਦੇ 'ਚ ਹੀ ਹੁੰਦੇ ਆ, ਹੈ ਨਾ। ਅਤੇ ਬੜਾ ਯਾਰ ਆਪਾਂ ਆਪਣੇ ਪੈਸੇ ਦੇ ਮਾਣ 'ਚ, ਹੰਕਾਰ 'ਚ ਹੀ ਤੁਰੇ ਫਿਰਦੇ ਆ ਯਾਰ ਮੇਰੇ ਕੋਲੇ ਮੈਂ ਕਿਸੇ ਨੂੰ ਕਿਉਂ ਬੁਲਾਵਾਂ, ਜੇ ਮੈਂ ਬੁਲਾ ਲਿਆ ਤਾਂ ਮੈਨੂੰ ਹੇਠੀ ਹੋ ਜੂਗੀ, ਮੈਂ ਛੋਟਾ ਹੋ ਜੂ ਦੂਜੇ ਤੋਂ, ਵੀ ਮੈਨੂੰ ਕੋਈ ਮੰਨ ਲਓ ਅਸੀਂ ਇਹ ਸਮਝਦੇ ਹਾਂ ਵੀ ਜੇ ਕਿਸੇ ਨੇ ਬੁਲਾ ਲਿਆ ਵੀ ਮੇਰੀ ਵੇਖੋ ਕਿੰਨੀ ਚੜ੍ਹਾਈ, ਉਹ ਮੇਰੀ ਸਲੂਟ ਸਲਾਮ ਹੁੰਦੇ ਆ, ਮੈਨੂੰ ਸਲੂਟ ਵੱਜਦੇ ਆ, ਹੈ ਨਾ। ਇੱਥੇ ਇਹ ਨਹੀਂ ਗੱਲ, ਇੱਥੇ ਸਭ ਦਾ ਸਤਿਕਾਰ ਉਨਾ ਹੀ ਆ। ਇੱਥੇ ਉਹ ਸਲੂਟਾਂ ਵਾਲੀ ਗੱਲ ਆ, ਜਿਹੜਾ ਕੋਈ ਬੁਲਾਉਂਦਾ ਤਾਂ ਉਹ ਉਹਨਾਂ ਨੂੰ ਉਸ ਤਰੀਕੇ ਨਾਲ ਹੀ ਲੈਂਦੇ ਆ ਵੀ ਜਿਹੜਾ ਸਾਹਮਣੇ ਬੰਦਾ ਆ ਗਿਆ ਨਾ, ਉਹ ਇੱਕ ਇਨਸਾਨ ਆ, ਇਨਸਾਨ ਨੂੰ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਇੱਥੋਂ ਦਾ ਇਹ ਸੁਨੇਹਾ ਜਿਹੜੇ ਲੋਕ ਆ। ਅਤੇ ਅਸੀਂ ਆਪਣੀਆਂ ਹੈਂਕੜਾਂ 'ਚ ਰਹੀ ਜਾਂਦੇ ਹਾਂ ਵੀ ਸਾਨੂੰ ਯਾਰ ਮੈਂ ਕਿਸੇ ਨੂੰ ਬੁਲਾ ਲਿਆ, ਮੈਂ ਨੀਵਾਂ ਹੋ ਜੂ, ਮੈਂ ਨਿੱਕਾ ਹੋ ਜੂ, ਦੂਜੇ ਨਾਲ ਛੋਟਾ ਹੋ ਜੂੰਗਾ। ਦੋਸਤੋ ਨਹੀਂ, ਇੱਥੋਂ ਲੈ ਕਿਸੇ ਨੇ ਕੁਛ ਨਹੀਂ ਜਾਣਾ। ਅੱਜ ਮੈਂ ਇੱਥੇ ਹਾਂ, ਹੋ ਸਕਦਾ ਕੱਲ੍ਹ ਨੂੰ ਹੋਵਾਂ ਹੀ ਨਾ। ਪੈਸਿਆਂ ਵਾਲੀ ਬੜੀ ਦੁਨੀਆ ਤੁਰ ਗਈ ਇੱਥੇ, ਸਿਕੰਦਰ ਵਰਗੇ, ਅਤੇ ਉਹ ਖਾਲੀ ਹੱਥ ਹੀ ਤੁਰ ਗਏ, ਨਾਲ ਨਹੀਂ ਲੈ ਕੇ ਗਏ। ਰਾਵਣ ਵਰਗੇ ਲੰਕਾ ਸੋਨੇ ਦੀ ਆਂਹਦੇ ਹੁੰਦੇ ਸੀ ਉਹਨਾਂ ਦੀ ਵੀ, ਉਹ ਵੀ ਨਾਲ ਨਹੀਂ ਲੈ ਕੇ ਗਏ। ਸੋ ਦੋਸਤੋ ਇਹ ਜਿਹੜੀਆਂ ਗੱਲਾਂ ਨਾ, ਇਹ ਆਪਾਂ ਯਾਰ ਪਿਆਰ ਮੁਹੱਬਤ ਇੱਥੋਂ ਮੈਂ ਤਾਂ ਇਹੀ ਸਿੱਖ ਕੇ ਜਾਂਦਾ ਯਾਰ, ਜਿਹੜੇ ਮੈਂ ਜਿਹਨੂੰ ਨਹੀਂ ਵੀ ਬੁਲਾਉਂਦਾ ਸੀ ਨਾ ਪਹਿਲਾਂ, ਜਿਹੜੇ ਨਾਲ ਮੇਰੀ ਥੋੜ੍ਹੀ ਬਹੁਤੀ ਲੱਗਦਾ ਨਾ, ਆਪਾਂ ਉਹ ਫਿਰ ਪੰਜਾਬੀਆਂ ਹੈਂਕੜ 'ਚ ਵੀ ਜ਼ਿਆਦਾ ਰਹਿੰਦੇ ਹਾਂ ਵੀ ਜਦੋਂ ਯਾਰ ਸਾਡੀ ਕਿਸੇ ਨਾਲ ਬਣਦੀ ਨਹੀਂ, ਯਾਰ ਮੇਰੀ ਨਹੀਂ, ਮੈਂ ਨਹੀਂ ਬੁਲਾਉਂਦਾ ਉਹਨੂੰ, ਮੇਰੀ ਬਣਦੀ ਨਹੀਂ। ਅਤੇ ਮੈਂ ਸੋਚਦਾ ਨਹੀਂ ਯਾਰ ਹਰੇਕ ਨਾਲ ਹੀ ਹਰੇਕ ਨੂੰ ਬੁਲਾਉਣਾ ਚਾਹੀਦਾ। ਜਿਹੜੇ ਜਿਹੜਾ ਮੈਨੂੰ ਨਹੀਂ ਵੀ ਚੰਗਾ ਸਮਝਦਾ, ਮੈਂ ਕਹਿੰਦਾ ਯਾਰ ਕੋਈ ਗੱਲ ਨਹੀਂ, ਮੈਂ ਨੀਵਾਂ ਹੋ ਜਾਂਦਾ, ਮੈਂ ਝੁਕ ਜਾਂਦਾ। ਅਤੇ ਇਹ ਸੱਜਣੋ ਮੈਨੂੰ ਗੱਲਾਂ ਇਹਨਾਂ ਦੀਆਂ ਬਹੁਤ ਵਧੀਆ ਲੱਗੀਆਂ ਗੋਰਿਆਂ ਦੀਆਂ, ਜਿੱਥੇ ਇਹ ਮਿਲਦੇ ਆ ਪਿਆਰ ਨਾਲ ਮਿਲਦੇ ਆ ਇਹ, ਅਤੇ ਮੁਸਕਰਾ ਕੇ ਮਿਲਦੇ ਆ। ਅਤੇ ਠੀਕ ਹੈ ਇਹਨਾਂ 'ਚ ਸੌ ਔਗਣ ਹੋਣੇ ਆ, ਮੈਂ ਇਹਨਾਂ ਦੀ ਕੋਈ ਜ਼ਿਆਦਾ ਇੰਨੀ ਸਿਫਤ ਨਹੀਂ ਕਰਦਾ ਵੀ ਮੈਂ ਗੋਰਿਆਂ ਦੇ ਦੇਸ਼ ਆ ਗਿਆ ਖਣੀ ਮੈਂ ਇਹਨਾਂ ਦਾ, ਮੈਨੂੰ ਥੱਲੇ ਕਮੈਂਟ ਵੀ ਸ਼ਾਇਦ ਤੁਸੀਂ ਲਿਖਣ ਲੱਗ ਜਾਓ ਵੀ ਮੈਂ ਇਹਨਾਂ ਦਾ ਗੋਰਿਆਂ ਦਾ ਹੋ ਗਿਆ ਦੋ ਕੁ ਮਹੀਨਿਆਂ 'ਚ ਹੀ। ਮੈਂ ਇਹਨਾਂ ਦਾ ਕੁਛ ਨਹੀਂ ਹੋਇਆ, ਮੈਂ ਪੰਜਾਬੀ ਹਾਂ, ਮੈਂ ਮੈਂ ਜੰਮਿਆ ਹੀ ਪੰਜਾਬ 'ਚ ਹਾਂ ਅਤੇ ਪੰਜਾਬ 'ਚ ਹੀ ਰਹਿਣਾ। ਮੈਂ ਆਹ ਛੇ ਚਾਰ ਛੇ ਮਹੀਨੇ ਹੋ ਇੱਥੇ, ਚਾਰ ਮਹੀਨੇ ਹੋਰ ਆ ਲਾ ਕੇ ਇੱਥੇ ਆ ਜਾਣਾ। ਚਲੋ ਮਾਲਕ ਨੇ ਦਾਣਾ ਪਾਣੀ ਖਿਲਾਰਿਆ ਸੀ, ਹਰੇਕ ਇਨਸਾਨ ਦਾ ਦਾਣਾ ਪਾਣੀ ਹੁੰਦਾ। ਸੋ ਮੈਨੂੰ ਇਹ ਗੱਲਾਂ ਜਿਹੜੀਆਂ ਅੱਜ ਦੀ ਇਹ ਗੱਲ ਤੁਹਾਨੂੰ ਮੈਂ ਸਟੋਰੀ ਜਿਹੜੀ ਵੀਡੀਓ ਪਾ ਰਿਹਾ, ਇਹ ਜ਼ਰੂਰ ਆਪਦਾ ਉਹ ਦੇਖਿਓ ਅਤੇ ਇੱਕ ਅੰਦਰੋਂ ਹਉਮੈ ਕੱਢ ਦਿਓ ਯਾਰ। ਹਉਮੈ ਕੱਢ ਕੇ ਇਨਸਾਨ ਦਾ ਇਹ ਨਹੀਂ ਪਤਾ ਯਾਰ ਹਾਰਟ ਅਟੈਕ ਕਿੰਨੇ ਹੁੰਦੇ ਆ, ਅਟੈਕ ਹੋ ਗਿਆ ਤੇ ਤੁਰਿਆ ਜਾਂਦਾ ਬੰਦਾ ਰਹਿ ਜਾਂਦਾ ਯਾਰ। ਅਸੀਂ ਐਵੇਂ ਆਪਦੀਆਂ ਦੁਸ਼ਮਣੀਆਂ, ਅਸੀਂ ਐਵੇਂ ਆਪਦੀਆਂ ਉਹ ਪਾਲੀ ਜਾਂਦੇ ਹਾਂ ਯਾਰ ਵੀ ਹੈਂਕੜਾਂ 'ਚ ਤੁਰੇ ਫਿਰਦੇ ਹਾਂ ਵੀ ਯਾਰ ਮੈਂ ਇਹਨੂੰ ਨਹੀਂ ਬੁਲਾਉਣਾ, ਮੈਂ ਇਹਨੂੰ ਐਂ ਕਰ ਦੂੰ, ਮੈਂ ਇਹਨੂੰ ਵਾਹ ਕਰ ਦੂੰ, ਮੇਰੇ ਕੋਲੇ ਪੈਸਾ ਪੈਸਾ ਮਿੱਤਰਾ ਬਹੁਤ ਲੋਕਾਂ ਕੋਲੇ ਆ ਪੈਸਾ। ਪੈਸਾ ਤਾਂ ਜਾਂਦੀ ਵਾਰ ਕੰਮ ਆਉਂਦਾ ਹੀ ਨਹੀਂ। ਠੀਕ ਆ, ਸਾਡੀਆਂ ਲੋੜਾਂ ਇਲਾਜ 'ਤੇ ਪੈਸੇ ਦੀ ਲੋੜ ਆ, ਪੈਸਾ ਬੰਦੇ ਕੋਲੇ ਹੋਣਾ ਚਾਹੀਦਾ। ਅਤੇ ਮੈਂ ਤਾਂ ਦੋਸਤੋ ਇਹ ਇੱਜ਼ਤ ਮਾਣ ਜਿਹੜੀ ਸ਼ੋਹਰਤ ਇਹ ਕਮਾਇਆ, ਮੈਂ ਆਪਦੀ ਕਲਮ ਨਾਲ ਇਹ ਸਾਰਾ ਕੁਛ ਕਮਾਇਆ। ਚਲੋ ਪੈਸਾ ਤਾਂ ਮੇਰੇ ਜਿਹੜੀਆਂ ਲਿਖਤਾਂ ਮੈਂ ਆਪਣੇ ਲੇਖਣੀ 'ਚ ਹੀ ਮੈਂ ਸਭ ਤੋਂ ਸਰਮਾਏਦਾਰ ਹਾਂ ਮੈਂ ਆਪਣੀ ਉਸ 'ਚ। ਕੋਈ ਮੈਂ ਵਡਿਆਈ ਨਹੀਂ ਕਰਦਾ, ਕੋਈ ਮਾਣ ਨਹੀਂ ਕਰਦਾ, ਪਤਾ ਨਹੀਂ ਆਹ ਦਾਣਾ ਪਾਣੀ ਕਿਵੇਂ ਲਿਖਿਆ ਸੀ। ਬੱਚਿਆਂ ਨੂੰ ਚਲੋ ਪੜ੍ਹਾ ਲਿਖਾ ਲਿਆ ਤਾਂ ਬੱਚਿਆਂ ਨੂੰ ਮੈਂ ਇੱਧਰ ਭੇਜਤਾ। ਸੁਪਨਾ ਸੀਗਾ ਹਰੇਕ ਦਾ ਹੀ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਇੱਥੇ ਹੀ ਰਹਿਣਾ ਅਤੇ ਇੱਥੇ ਆ ਕੇ ਸਾਰਾ ਕੁਛ ਕਰਨਾ। ਮੈਂ ਤੁਹਾਨੂੰ ਮੱਤਾਂ ਦੇਵਾਂ, ਤੁਸੀਂ ਆਪਦੇ ਬੱਚਿਆਂ ਨੂੰ ਇੱਥੇ ਭੇਜੋ ਨਾ, ਤੂੰ ਕਹੇਂਗਾ ਤੂੰ ਤਾਂ ਆਪਦੇ ਆਪਦੇ ਬੱਚਿਆਂ ਕੋਲੇ ਆਇਆ, ਤੂੰ ਕੀ ਲੈਣ ਆਇਆ ਇੱਥੇ ਫਿਰ? ਇਹ ਗੱਲਾਂ ਤਾਂ ਅਸੀਂ ਤਾਂ ਨਹੀਂ ਕਹਿੰਦੇ, ਅਸੀਂ ਤਾਂ ਕਹਿਣਾ ਵੀ ਪਿਆਰ ਮੁਹੱਬਤ ਨਾਲ ਰਹੋ। ਮੈਂ ਅੱਜ ਦਾ ਵਿਸ਼ਾ ਤਾਂ ਮੇਰਾ ਇਹੀ ਹੈ, ਮੈਂ ਹੋਰ ਵਿਸ਼ੇ ਵੱਲ ਨਾ ਜਾਵਾਂ, ਤਾਂ ਪਿਆਰ ਮੁਹੱਬਤ ਨਾਲ ਰਹੋ, ਕਿਉਂਕਿ ਜਿਹੜਾ ਮੁਹੱਬਤਾਂ ਬਹੁਤ ਕੁਛ ਦੇ ਦਿੰਦੀਆਂ, ਜਿਹੜਾ ਪਿਆਰ ਆ ਨਾ ਬਹੁਤ ਕੁਛ ਦਿੰਦਾ, ਜ਼ਿੰਦਗੀ ਦਿੰਦਾ ਜੀ। ਜ਼ਿੰਦਗੀ 'ਚ ਹਾਸਾ ਖੇਡਾ, ਹਾਸਾ ਠੱਠੇ ਨਾਲ ਵੇਖੋ ਜ਼ਿੰਦਗੀ ਆਪਣੀ ਖੁਸ਼ ਰਹਾਂਗੇ ਤਾਂ ਆਪਣੀ ਜ਼ਿੰਦਗੀ ਵਧੀਆ ਰਹਿੰਦੀ ਹੈ। ਅਤੇ ਜੇ ਆਪਾਂ ਈਰਖਾ 'ਚ ਮੱਚ ਸੜ ਕੇ ਰਹਿੰਦੇ ਹਾਂ ਤਾਂ ਆਪਣੀ ਐਨਰਜੀ ਆਪਣੀ ਕਿਸੇ ਨਾਲ ਬਣਦੀ ਨਹੀਂ। ਮੰਨ ਲਓ ਸਾਹਮਣੇ ਉਹ ਬੰਦਾ ਤੁਰਿਆ ਆਉਂਦਾ ਜਿਹਦੇ ਨਾਲ ਆਪਣੀ ਬਣਦੀ ਨਹੀਂ, ਆਪਾਂ ਉਹਦੇ ਵੱਲ ਦੇਖ ਰਹੇ ਹਾਂ, ਉਹ ਭਾਵੇਂ ਆਪਣੇ ਵੱਲ ਦੇਖ ਨਹੀਂ ਰਹੇ, ਉਹਦੇ ਮਨ 'ਚ ਤਾਂ ਪਤਾ ਨਹੀਂ ਚੱਲ ਰਿਹਾ ਕੁਛ ਕਿ ਨਹੀਂ। ਅਸੀਂ ਕਹਿਣਾ ਯਾਰ ਸਾਨੂੰ ਇਹ ਦੀਂਹਦਾ ਕਿਵੇਂ ਆ, ਅਸੀਂ ਨੈਗੇਟਿਵ ਲੈ ਆਉਣੇ ਆ ਸਾਡੀ, ਅਤੇ ਉਹਦੇ ਨਾਲ ਐਨਰਜੀ ਦੋਸਤੋ ਸਾਡੀ ਖਤਮ ਹੁੰਦੀ ਹੈ, ਉਹਦੀ ਉਹਦਾ ਕੁਛ ਨਹੀਂ ਗਿਆ, ਉਹ ਤਾਂ ਬੰਦਾ ਤੁਰ ਗਿਆ ਜੀ, ਉਹਨੂੰ ਕਿਹੜਾ ਇਹ ਗੱਲ ਹੈ ਵੀ ਉਹ ਮੇਰੇ ਨਾਲ ਕਿੱਥੋਂ ਤੱਕ ਨਫ਼ਰਤ ਕਰਦਾ, ਸ਼ਾਇਦ ਉਹ ਉੱਥੇ ਤੁਹਾਡੇ ਤੱਕ ਉਨੀ ਗੱਲ ਸੋਚਦੇ ਨਾ ਹੋਵੇ ਜਿੰਨੀ ਤੁਸੀਂ ਸੋਚ ਲਈ। ਸੋ ਦੋਸਤੋ ਇਹ ਮੈਂ ਇੱਥੇ ਆ ਕੇ ਜਿਹੜਾ ਦੇਖਿਆ, ਅਤੇ ਜ਼ਰੂਰ ਤੁਸੀਂ ਪਿਆਰ ਮੁਹੱਬਤ ਨਾਲ ਰਿਹਾ ਕਰੋ। ਇਹ ਯਾਰ ਲੜਾਈਆਂ ਝਗੜੀਆਂ ਗੁੱਸੇ ਗਿਲਾਂ 'ਚ ਕੁਛ ਨਹੀਂ। ਕਈ ਵਾਰੀ ਆਪਾਂ ਸਕੇ ਸੰਬੰਧੀ ਹੁੰਦੇ, ਇੱਕ ਦੂਜੇ ਨਾਲ ਬਣਦੀ ਨਹੀਂ, ਜਦੋਂ ਕੋਈ ਮੌਤ ਹੋ ਜਾਂਦੀ ਯਾਰ ਉਦੋਂ ਫਿਰ ਫਿਰ ਭੱਜੇ ਜਾਂਦੇ ਆ, ਕਿਉਂਕਿ ਆਪਣਾ ਖੂਨ ਹੁੰਦਾ, ਉਹ ਖੂਨ ਖੌਲਦਾ, ਫਿਰ ਆਪਾਂ ਉਦੋਂ ਜਾਂਦੇ ਹਾਂ, ਉਦੋਂ ਜਿਹੜੇ ਆਪਾਂ ਗੁੱਸੇ ਗਿਲੇ ਹੁੰਦੇ ਉਹ ਛੱਡ ਦਿੰਦੇ ਹਾਂ ਵੀ ਨਹੀਂ ਯਾਰ ਚੱਲ ਕੋਈ ਨਹੀਂ, ਹੋ ਗਿਆ ਯਾਰ, ਜਿਹੜੀ ਗੱਲ ਹੋ ਗਈ ਵੀ ਜਿਹੜਾ ਹੋ ਗਿਆ ਅਤੇ ਉਹ ਛੱਡੀਏ, ਹੈ ਨਾ। ਤਾਂ ਕਰਕੇ ਦੋਸਤੋ ਜਿਹੜੀਆਂ ਮੈਂ ਗੱਲਾਂ ਤੁਹਾਡੇ ਕੋਲ ਲੈ ਕੇ ਆਇਆ, ਜ਼ਰੂਰ ਇਹਦੇ 'ਤੇ ਗੌਰ ਕਰਿਓ। ਅਤੇ ਜੇ ਕਿਉਂਕਿ ਜਦੋਂ ਇੱਥੇ ਆਏ ਆ, ਇੱਥੇ ਕੁਛ ਨਾ ਕੁਛ ਤਾਂ ਲੈ ਕੇ ਜਾਈਏ ਨਾ, ਜੇ ਚੰਗਾ ਪੱਖ ਆ ਤਾਂ ਚੰਗਾ ਨੂੰ ਗ੍ਰਹਿਣ ਕਰ ਲਓ, ਜੇ ਮਾੜਾ ਤਾਂ ਛੱਡ ਜਾਓ। ਕਿਉਂਕਿ ਮੈਂ ਨਹੀਂ ਕਹਿੰਦਾ ਵੀ ਇਹ ਸਾਰਾ ਕੁਛ ਇੱਥੇ ਚੰਗਾ ਹੀ ਹੋਊਗਾ। ਆਪਣਾ ਪੰਜਾਬ ਆ, ਆਪਣਾ ਪੰਜਾਬ ਆਪਦੀ ਥਾਂ 'ਤੇ, ਇਹ ਆਪਦੀ ਥਾਂ 'ਤੇ ਆ। ਚਲੋ ਜਿਹੜੀ ਬੱਚੇ ਆਉਂਦੇ ਉਹਨਾਂ ਦਾ ਦਾਣਾ ਪਾਣੀ ਆ, ਮਜਬੂਰੀਆਂ ਹੁੰਦੀਆਂ, ਜੇ ਆਪਣੀਆਂ ਸਰਕਾਰਾਂ ਆਪਣਾ ਸਾਰਾ ਕੁਛ ਸਹੀ ਹੋਵੇ ਤਾਂ ਕਿਉਂ ਆਉਣ? ਕਿਹਨੂੰ ਜੀਅ ਕਰਦਾ ਕਿਹਦਾ ਘਰ ਛੱਡਣ ਨੂੰ ਦੋਸਤੋ, ਕਿਸੇ ਦਾ ਨਹੀਂ ਕਰਦਾ। ਸੋ ਮੇਰੀ ਅੱਜ ਦੀ ਇਹ ਕਹਾਣੀ ਦਾ ਮਤਲਬ ਇਹੀ ਆ ਵੀ ਤੁਸੀਂ ਆਪਦਾ ਪਿਆਰ ਮੁਹੱਬਤ ਨਾਲ ਰਹੋ, ਅਤੇ ਪਿਆਰ ਸਾਨੂੰ ਜ਼ਿੰਦਗੀ ਬਖਸ਼ਦਾ ਦੋਸਤੋ, ਮੁਹੱਬਤਾਂ ਬਹੁਤ ਕੁਛ ਦੇ ਜਾਂਦੀਆਂ। ਅਤੇ ਜਿਹੜੇ ਮੁਹੱਬਤਾਂ ਕਰਦੇ ਆ, ਆਪਣੇ ਮਾਪਿਆਂ ਨਾਲ ਵੀ ਮੁਹੱਬਤਾਂ ਕਰੋ, ਮਾਂ ਬਾਪ ਨੂੰ ਵੀ ਤੁਸੀਂ ਪਿਆਰ ਕਰ ਸਕਦੇ ਆ, ਤੁਸੀਂ ਆਪਦੇ ਆਪਣਿਆਂ ਨੂੰ ਕਰ ਸਕਦੇ ਆ, ਤੁਸੀਂ ਤੁਹਾਡੇ ਜਿਹੜੇ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੀ ਤੁਸੀਂ ਪਿਆਰ ਕਰਦੇ ਹੋ, ਇਵੇਂ ਕਰਦੇ ਰਹੋ ਦੋਸਤੋ। ਅੱਜ ਮੈਂ ਇਹੀ ਗੱਲ ਤੁਹਾਨੂੰ ਇੱਥੋਂ ਆਹ ਮੈਂ ਤੁਹਾਨੂੰ ਜਿਹੜੀ ਦਿਖਾ ਰਿਹਾ ਸਾਰਾ ਬੈਕ ਸਾਈਡ 'ਤੇ, ਇਹ ਜਿਹੜੀ ਇਹ ਕੈਨੇਡਾ ਦਾ ਆਲਾ ਦੁਆਲਾ ਮੇਰੇ ਜਿਹੜੇ ਮੇਰੇ ਘਰ ਦੇ ਨੇੜੇ ਤੇੜੇ ਆ, ਮੈਂ ਇੱਥੋਂ ਫਿਰ ਤੁਰ ਜਾਂਦਾ, ਇੱਥੋਂ ਤੁਰਿਆ ਜਾਂਦਾ, ਫਿਰ ਉਹ ਬੱਸ ਵਾਲੇ ਕੋਲੇ ਸੱਜਣ ਕੋਲੇ ਜਾ ਵੜਦਾ, ਉਹ ਫਿਰ ਮੈਂ ਦੋ ਕੁ ਮੰਨ ਲਓ ਹੁਣ ਘੰਟਾ ਕੁ ਉਹਦੇ ਕੋਲੇ ਲਾ ਆਇਆ, ਦੋ ਗੇੜੇ ਉਹ ਉਹਦੇ ਬੈਠ ਬੱਸ 'ਚ ਬੈਠਾ ਰਿਹਾ, ਉਹ ਮੈਨੂੰ ਕਹਿੰਦਾ ਯਾਰ ਵੀ ਕੋਈ ਗੱਲ ਸੁਣਾ ਸਾਜਨ, ਅਤੇ ਮੈਂ ਉਹਨੂੰ ਫਿਰ ਚਾਰ ਗੱਲਾਂ ਜਿਹੜੀਆਂ ਹੁੰਦੀਆਂ ਇੱਧਰਲੀਆਂ ਉੱਧਰਲੀਆਂ ਸੁਣਾ ਕੇ ਅਤੇ ਆਪਦਾ ਸਫ਼ਰ ਉਹਦਾ ਵੀ ਸੌਖਾ ਕਰ ਦੇਣਾ ਅਤੇ ਆਪ ਦਾ ਵੀ ਸੌਖਾ ਕਰ ਲੈਂਦਾ। ਸੋ ਦੋਸਤੋ ਧੰਨਵਾਦ, ਅਤੇ ਅੱਗੇ ਫੇਰ ਮਿਲਦੇ ਹਾਂ ਕੋਈ ਨਵੀਂ ਸਟੋਰੀ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।